ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਬਹੁਤ ਬੁਰੀ ਆਦਤ ਆ। ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਕਿਸੇ ਦਾ ਮਾੜਾ ਸੋਚਣਾ ਵੀ ਨਹੀਂ ਚਾਹੀਦਾ। ਕਦੇ ਵੀ ਕਿਸੇ ਦਾ ਮਾੜਾ ਸੋਚੋਗੇ ਨਾ, ਤੁਹਾਡਾ ਮਾੜਾ ਆਪੇ ਹੀ ਹੋ ਜਾਣਾ। ਕਿਸੇ ਦਾ ਚੰਗਾ ਸੋਚੋਗੇ, ਤੁਹਾਡਾ ਚੰਗਾ ਹੋਊਗਾ, ਸੌ ਪਰਸੈਂਟ ਸਹੀ ਗੱਲ ਆ। ਤਾਂ ਹੀ ਕਹਿੰਦੇ ਆ ਵੀ ਮੰਦਾ ਬੋਲ ਨਾ ਬੋਲੀਏ, ਦਰਗਾਹੋਂ ਡਰੀਏ। ਕਦੇ ਕਿਸੇ ਦਾ ਮਾੜਾ ਨਾ ਸੋਚਿਆ ਕਰੋ। ਇਹ ਜਿਹੜੀ ਇਹ ਦੁਨੀਆ ਇੱਦਾਂ ਹੀ ਚੱਲ ਰਹੀ ਹੈ। ਕਦੇ ਵੀ ਕਿਸੇ ਦਾ ਮਾੜਾ ਸੋਚਦੇ ਆ ਨਾ, ਅਤੇ ਆਟੋਮੈਟਿਕਲੀ ਤੁਹਾਡਾ ਮਾੜਾ ਹੋਣਾ ਹੀ ਹੋਣਾ ਹੈ, ਲਿਖੀ ਹੋਈ ਗੱਲ ਆ। ਇਹ ਮੈਂ ਨਹੀਂ ਕਹਿੰਦਾ, ਇਹ ਗੁਰਬਾਣੀ ਕਹਿੰਦੀ ਹੈ। ਇਸ ਲਈ ਕਦੇ ਵੀ ਕਿਸੇ ਦਾ ਮਾੜਾ ਨਾ ਸੋਚਿਆ ਕਰੋ। ਤੁਸੀਂ ਕਿਸੇ ਦਾ ਚੰਗਾ ਸੋਚੋਗੇ, ਤੁਹਾਡਾ ਚੰਗਾ ਆਪੇ ਹੀ ਹੋ ਜਾਣਾ। ਕਿਸੇ ਦਾ ਮਾੜਾ ਬੋਲ ਨਾ ਬੋਲਿਆ ਕਰੋ, ਕਿਸੇ ਦਾ ਦਿਲ ਨਾ ਦੁਖਾਇਆ ਕਰੋ। ਚੰਗਾ ਸੋਚੋ, ਚੰਗੇ ਬੋਲ ਬੋਲੋ, ਸਭ ਕੁਝ ਚੰਗਾ ਹੀ ਚੰਗਾ ਹੋਊਗਾ। ਧੰਨਵਾਦ।